ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Media Apna Punjab ਨਾਲ ਤੇ ਮੈਂ ਆ ਗੁਰਪ੍ਰੀਤ ਸਿੰਘ ਚਾਹਲ ਤੇ ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਪੰਜਾਬੀ ਸਾਥ। ਤੇ ਅੱਜ ਪ੍ਰੋਗਰਾਮ ਕਿਤੋਂ ਬਾਹਰ ਅੱਜ ਹੈਗੇ ਆ ਜੀ, ਸੋ ਇਸ ਕਰਕੇ ਹੋ ਸਕਦਾ ਤੁਹਾਡੇ ਤੱਕ ਜਿਹੜੀ ਹੈ ਪ੍ਰੋਪਰ ਲਾਈਟ ਵਗੈਰਾ ਦੇ ਵਿੱਚ ਨਾ ਹੋਵਾਂ ਤੇ ਪ੍ਰੋਪਰ ਸੈਟਿੰਗ ਦੇ ਵਿੱਚ ਨਹੀਂ ਹੈਗੇ, ਤੇ ਇਸ ਕਰਕੇ ਆਵਾਜ਼ ਤੇ ਵੀਡੀਓ ਤੁਹਾਡੇ ਤੱਕ ਕਿਸ ਤਰ੍ਹਾਂ ਦੀ ਪਹੁੰਚਦੀ ਹੈ ਇਹ ਤੁਸੀਂ ਜ਼ਰੂਰ ਦੱਸਿਓ। ਤੇ ਉਮੀਦ ਕਰਦਾ ਵੀ ਤੁਹਾਡੇ ਤੱਕ ਆਵਾਜ਼ ਜਿਹੜੀ ਆ ਉਹ ਠੀਕ ਪਹੁੰਚ ਰਹੀ ਹੋਏਗੀ। ਜ਼ਰੂਰ ਦੱਸਿਓ ਜਿੱਦਾਂ ਵੀ ਤੁਹਾਨੂੰ ਲੱਗਦਾ ਕਿ ਆਵਾਜ਼ ਠੀਕ ਹੈ ਤੇ ਲਾਈਟ ਬਿਜਲੀ ਆਪਣੇ ਠੀਕ ਆ ਤਾਂ ਜ਼ਰੂਰ ਦੱਸਿਓ। ਸੋ ਉਮੀਦ ਕਰਦਾ ਕਿ ਜਿਹੜਾ ਤੁਹਾਡੇ ਤੱਕ ਆਵਾਜ਼ ਹੈ ਜਿਹੜੀ ਉਹ ਠੀਕ ਪਹੁੰਚ ਰਹੀ ਹੋਏਗੀ ਤੇ ਵੀਡੀਓ ਜਿਹੜੀ ਆ ਪ੍ਰੋਪਰ ਤੁਹਾਡੇ ਤੱਕ ਪਹੁੰਚ ਰਹੀ ਹੋਏਗੀ। ਸੋ ਦੇਖਦੇ ਹਾਂ ਜੀ ਆਪਾਂ। ਸੋ ਉਮੀਦ ਕਰਦਾ ਤੁਹਾਡੇ ਤੱਕ, ਹਾਂਜੀ। ਸੋ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਲਓ ਜੀ, ਆਪਾਂ ਸਟੂਡੀਓ ਤੋਂ ਵੀ ਕਲੀਅਰ ਲੈ ਲਿਆ ਵੀ ਆਪਾਂ ਠੀਕ ਆ ਇਸ ਟਾਈਮ। ਸੋ ਪੱਖੇ ਦੀ ਆਵਾਜ਼ ਸ਼ਾਇਦ ਤੁਹਾਨੂੰ, ਮੈਂ ਕਿਉਂਕਿ ਬਾਹਰ ਅੱਜ ਬਿਲਕੁਲ, ਸੋ ਇਸ ਕਰਕੇ ਅੱਜ ਕੁਛ ਖਬਰਾਂ ਨੇ ਜਿਹੜੀਆਂ ਉਹ ਤੁਹਾਡੇ ਨਾਲ ਕਰਨੀਆਂ ਜ਼ਰੂਰੀ ਸੀ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਇਸ ਟਾਈਮ, ਸੋ ਉਹ ਥੋੜ੍ਹੇ ਜਿਹੇ ਆਪਾਂ ਨੂੰ ਅੱਜ ਠੀਕ ਨਹੀਂ ਹੈਗੇ, ਕਿਉਂਕਿ ਹੜ੍ਹ ਮਾਰੇ ਇਲਾਕਿਆਂ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਤਰਾਸਦੀ ਜਿਹੜੀ ਹੈ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ। ਸੋ ਪੰਜਾਬ ਨੂੰ ਪੂਰੇ ਨੂੰ ਆਫਤ ਦੇ ਤੌਰ ਦੇ ਉੱਤੇ ਘੋਸ਼ਿਤ ਕਰ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ। ਸੋ ਵੱਡੇ ਪੱਧਰ ਦੇ ਉੱਤੇ ਜਿਹੜਾ ਪੰਜਾਬ ਦਾ ਸਾਰੇ ਪਿੰਡ ਜ਼ਿਆਦਾਤਰ ਕਹਿ ਲਈਏ ਹੁਣ ਤਕਰੀਬਨ ਜਿਹੜੇ ਆ ਜ਼ਿਆਦਾਤਰ ਪੇਂਡੂ ਇਲਾਕੇ ਤੇ ਸ਼ਹਿਰੀ ਇਲਾਕੇ ਜਿਹੜੇ ਨੇ ਉਹ ਪਾਣੀ ਦੀ ਮਾਰ ਦੇ ਵਿੱਚ ਨੇ, ਤੇ ਵੱਡਾ ਮਹਾਨਗਰ ਤੇ ਜਲੰਧਰ ਇਹ ਵੀ ਸ਼ਹਿਰ ਜਿਹੜੇ ਨੇ ਹੁਣ ਪਾਣੀ ਦੀ ਮਾਰ ਦੇ ਵਿੱਚ ਨੇ। ਇਸ ਤੋਂ ਇਲਾਵਾ ਫਸਲਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋਇਆ ਤੇ 31 ਮੌਤਾਂ ਦੀ ਪੁਸ਼ਟੀ ਹੁਣ ਤੱਕ ਪੰਜਾਬ ਸਰਕਾਰ ਵੱਲੋਂ ਅਧਿਕਾਰਕ ਤੌਰ ਦੇ ਉੱਤੇ ਕੀਤੀ ਗਈ ਹੈ। ਕੁਛ ਲੋਕ ਮਿਸਿੰਗ ਪਰਸਨ ਨੇ, ਉਹਨਾਂ ਦੀ ਭਾਲ ਲਗਾਤਾਰ ਜਾਰੀ ਹੈ। ਪਰ ਅੱਜ ਦਾ ਦਿਨ ਜਿਹੜਾ ਕੁਛ ਠੀਕ ਇਸ ਕਰਕੇ ਰਿਹਾ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਅੱਜ ਧੁੱਪ ਖਿੜੀ ਰਹੀ ਹੈ ਤੇ ਇਸ ਕਰਕੇ ਅੱਜ ਦਾ ਦਿਨ ਕੁਛ ਠੀਕ ਰਿਹਾ। ਰਾਹਤ ਕਾਰਜ ਦੇ ਵਿੱਚ ਵੀ ਜਿਹੜੇ ਟੀਮਾਂ ਜੁਟੀਆਂ ਹੋਈਆਂ ਸੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਸਕੂਨ ਮਿਲਿਆ, ਕਿਉਂਕਿ ਇੱਕ ਪਾਸੇ ਜ਼ਮੀਨ ਦੇ ਉੱਤੇ ਪਾਣੀ ਤੇ ਦੂਜੇ ਪਾਸੇ ਉੱਪਰੋਂ ਵਰਦਾ ਪਾਣੀ, ਤੇ ਰਾਹਤ ਕਾਰਜਾਂ ਦੇ ਵਿੱਚ ਬਹੁਤ ਵੱਡਾ ਅੜਿੱਕਾ ਬਣਦਾ ਸੀ। ਪਰ ਅੱਜ ਪੰਜਾਬ ਦੇ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਧੁੱਪ ਰਹਿਣ ਕਾਰਨ ਜਾਂ ਮੌਸਮ ਠੀਕ ਰਹਿਣ ਕਾਰਨ ਅੱਜ ਰਾਹਤ ਕਾਰਜਾਂ ਦੇ ਵਿੱਚ ਵੀ ਠੀਕ ਠਾਕ ਜਿਹੜਾ ਕੰਮ ਠੀਕ ਚੱਲਿਆ ਤੇ ਬਹੁਤ ਸਾਰੇ ਸਹਿਯੋਗੀ ਸੱਜਣ ਅੱਗੇ ਆ ਰਹੇ ਨੇ ਔਰ ਇੱਥੋਂ ਤੱਕ ਜਿਹੜੀਆਂ ਕੁਛ NGOs ਹੈਗੀਆਂ ਲਗਾਤਾਰ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪਣਾ ਕੰਮ ਕਰ ਰਹੀਆਂ ਨੇ। ਸੋ ਖਾਣ ਪੀਣ ਦੇ ਰਾਸ਼ਨ ਤੋਂ ਲੈ ਕੇ ਲੋੜ ਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਪਹੁੰਚਾਉਣ ਦੀ ਉੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਸ਼ੂਆਂ ਦਾ ਚਾਰਾ ਤੇ ਇਸ ਤੋਂ ਇਲਾਵਾ ਦਵਾਈਆਂ ਤੇ ਹੋਰ ਲੋੜੀਂਦਾ ਸਮਾਨ ਜਿਹੜਾ ਉਹਨਾਂ ਇਲਾਕਿਆਂ ਦੇ ਵਿੱਚ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਹੁਣ ਦੂਜੇ ਪਾਸੇ ਜਿਹੜਾ ਹੁਣ ਕੁਛ ਦਿਨ ਪਹਿਲਾਂ ਹੀ ਜਿਹੜਾ ਸਾਡੇ ਕੋਲ ਬਰਸਾਤ ਦਾ ਅਲਰਟ ਜਿਹੜਾ ਪਹੁੰਚਿਆ, ਉਹ ਵੀ ਕਾਫੀ ਹੈਰਾਨ ਕਰਨ ਵਾਲਾ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ ਤੇ ਜੰਮੂ ਕਸ਼ਮੀਰ ਦੇ ਵਿੱਚ ਤੇ ਹਿਮਾਚਲ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਜਿਹੜੀ ਹੈ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਹੋਣ ਦੀ ਗੱਲ ਕਹੀ ਗਈ ਹੈ। ਸੋ ਕੁੱਲ ਮਿਲਾ ਕੇ ਪਹਿਲਾਂ ਹੀ ਪੰਜਾਬ ਦੇ ਵਿੱਚ ਚਾਰੇ ਪਾਸੇ ਪਾਣੀਓ ਪਾਣੀ ਜਿਹੜਾ ਤੁਹਾਨੂੰ ਦਿਸਦਾ, ਚਾਹੇ ਉਹ ਸਤਲੁਜ ਦਾ ਏਰੀਆ ਦੇਖ ਲਈਏ ਆਪਾਂ, ਚਾਹੇ ਬਿਆਸ ਦਾ ਦੇਖ ਲਈਏ, ਚਾਹੇ ਘੱਗਰ ਦਾ ਦੇਖ ਲਈਏ। ਸੋ ਵੱਡੇ ਪੱਧਰ ਦੇ ਉੱਤੇ ਤਬਾਹੀ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਸੋ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਹੁਣ ਜਿਨ੍ਹਾਂ ਹਾਲਾਤਾਂ ਦੇ ਵਿੱਚ ਇਸ ਟਾਈਮ ਪੰਜਾਬ ਹੈ, ਸੋ ਇਹਨਾਂ ਹਾਲਾਤਾਂ ਚੋਂ ਨਿਕਲਣ ਵਾਸਤੇ ਪੰਜਾਬ ਨੂੰ ਕਈ ਸਾਲ ਜਿਹੜੇ ਨੇ ਹੁਣ ਲੱਗਣਗੇ, ਕਿਉਂਕਿ ਬਹੁਤ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਪੰਜਾਬ ਦੀ ਜਿਹੜੀ ਹੈ ਜ਼ਿੰਦਗੀ ਦੀ ਗੱਡੀ ਹੈ ਉਹ ਲੀਹੋਂ ਲੱਥ ਚੁੱਕੀ ਹੈ ਔਰ ਇਹਨੂੰ ਲੀਹ ਦੇ ਉੱਤੇ ਲਿਆਉਣ ਵਾਸਤੇ ਵੱਡੇ ਪੱਧਰ ਦੇ ਉੱਤੇ ਜਿਹੜੇ ਕੰਮ ਕਰਨੇ ਪੈਣਗੇ। ਸੋ ਅੱਜ ਮੈਂ ਦੱਸਦਾ ਜਾਵਾਂ ਦਰਸ਼ਕਾਂ ਨੂੰ ਕਿ ਅੱਜ ਮੈਂ ਬਾਹਰ ਹੋਣ ਕਾਰਨ ਜਿਹੜਾ ਥੋੜ੍ਹਾ ਜਿਹਾ ਤੁਹਾਡੇ ਮੈਸੇਜ ਵੀ ਅੱਜ ਨਹੀਂ ਪੜ੍ਹ ਪਾਵਾਂਗੇ, ਕਿਉਂਕਿ ਸਕਰੀਨ ਦੂਸਰੇ ਪਾਸੇ ਅਤੇ ਮੈਂ ਸਾਹਮਣੇ ਬੈਠਾ। ਸੋ ਇਸ ਕਰਕੇ ਜਿਹੜਾ ਅੱਜ ਮੈਸੇਜ ਨਹੀਂ ਤੁਹਾਡੇ ਪੜ੍ਹ ਪਾਵਾਂਗੇ, ਪਰ ਥੋੜ੍ਹਾ ਜਿਹਾ ਸੈਟਅਪ ਲਾ ਕੇ ਤੁਹਾਡੇ ਨਾਲ ਪ੍ਰੋਗਰਾਮ ਕਰਨ ਦੀ ਜਿਹੜੀ ਹੈ ਮੈਂ ਅੱਜ ਕੋਸ਼ਿਸ਼ ਕੀਤੀ ਹੈ। ਲਾਈਟ ਵੀ ਪ੍ਰੋਪਰ ਇੱਥੇ ਸ਼ਾਇਦ ਤੁਹਾਨੂੰ ਨਾ ਮਿਲਦੀ ਹੋਵੇ ਉੱਦਾਂ ਦੀ, ਤੇ ਪਰ ਫਿਰ ਵੀ ਕਿਹਾ ਵੀ ਕੁਛ ਖਬਰਾਂ ਸੀ ਪੰਜਾਬ ਦੀਆਂ, ਬਹੁਤ ਸਾਰੇ ਦੋਸਤਾਂ ਦੇ ਫੋਨ ਵੀ ਆ ਰਹੇ ਸੀ ਵੀ ਲਾਈਵ ਨਹੀਂ ਹੋ ਰਿਹਾ ਅੱਜ, ਕੀ ਕਾਰਨ ਹੈ। ਸੋ ਅੱਜ ਆਪਣੇ ਘਰ ਤੋਂ ਬਾਹਰ ਸੀ, ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸੀਗੇ। ਸੋ ਇਸ ਕਰਕੇ ਬਹੁਤ ਕੋਸ਼ਿਸ਼ ਤੋਂ ਬਾਅਦ ਕੁਛ ਹੁਣ ਸਮਾਂ ਮਿਲਿਆ ਸੀ ਜਿਹਦੇ ਵਿੱਚ ਕੁਛ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ ਲਾਜ਼ਮੀ ਸੀਗੀਆਂ, ਕਿਉਂਕਿ ਪੰਜਾਬ ਦੇ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਸਰਕਾਰੀ ਤੌਰ 'ਤੇ ਵੀ ਮਦਦ ਪਹੁੰਚ ਰਹੀ ਹੈ, ਸਮਾਜ ਸੇਵੀ ਲੋਕ ਵੀ ਅੱਗੇ ਆ ਰਹੇ ਨੇ, ਪਰ ਜਿਹੜੀ ਇਹ ਜ਼ਿੰਦਗੀ ਦੁਬਾਰਾ ਲੀਹ 'ਤੇ ਲਿਆਉਣ ਵਾਸਤੇ ਇਹਨਾਂ ਨੂੰ ਕਈ ਸਾਲ ਲੱਗਣੇ ਨੇ ਹਾਲੇ। ਸੋ ਉੱਧਰ ਹਿਮਾਚਲ ਦੇ ਵਿੱਚ ਵੀ ਜਿਹੜੀ ਆ ਭਾਰੀ ਬਾਰਿਸ਼ ਦੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ ਅਤੇ ਜੰਮੂ ਕਸ਼ਮੀਰ ਦੇ ਵਿੱਚ ਵੀ। ਅਤੇ ਇਸੇ ਤਰ੍ਹਾਂ ਇਹ ਇਕੱਲਾ ਹੁਣ ਪੰਜਾਬ ਜਾਂ ਜੰਮੂ ਕਸ਼ਮੀਰ ਜਾਂ ਹਰਿਆਣਾ ਰਾਜਸਥਾਨ ਨਹੀਂ, ਸੌਰੀ ਆਪਣਾ ਇਕੱਲਾ ਜੰਮੂ ਕਸ਼ਮੀਰ, ਪੰਜਾਬ ਜਾਂ ਹਿਮਾਚਲ ਨਹੀਂ, ਹੁਣ ਰਾਜਸਥਾਨ ਦਾ ਹਿੱਸਾ ਅਤੇ ਉਧਰ ਹਰਿਆਣਾ ਦਾ ਕਾਫੀ ਹਿੱਸਾ ਜਿਹੜਾ ਅਤੇ ਮੱਧ ਪ੍ਰਦੇਸ਼ ਤੱਕ ਦੇ ਇਲਾਕੇ ਦੇ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀਆਂ ਜਿਹੜੀਆਂ ਪੇਸ਼ਗੋਈਆਂ ਕੀਤੀਆਂ ਗਈਆਂ ਨੇ ਔਰ ਕਈ ਜਗ੍ਹਾ ਦੇ ਉੱਤੇ ਜ਼ਮੀਨ ਖਿਸਕਣ ਦੀ ਗੱਲ ਕਹੀ ਜਾ ਰਹੀ ਹੈ। ਸੋ ਇਸੇ ਤਰ੍ਹਾਂ ਬੱਦਲ ਫਟਣ ਦੀਆਂ ਜਿਹੜੀਆਂ ਘਟਨਾਵਾਂ ਲਗਾਤਾਰ ਪਹਾੜੀ ਰਾਜਾਂ ਦੇ ਵਿੱਚ ਹੋ ਰਹੀਆਂ ਨੇ, ਉਹ ਬਹੁਤ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਸੋ ਜਿਹੜੇ ਇਸ ਵਾਰੀ ਬਾਰਿਸ਼ ਦੇ ਨਾਲ ਜਿਹੜੇ ਰਿਕਾਰਡ ਟੁੱਟੇ ਨੇ, ਉਹ ਕਈ ਕਈ ਸਾਲ ਪੁਰਾਣੇ ਰਿਕਾਰਡ ਟੁੱਟੇ ਨੇ। ਅਤੇ ਹੜ੍ਹਾਂ ਦੇ ਵੀ ਅਗਰ ਮੈਂ ਗੱਲ ਕਰਾਂ ਨਾ, 1988 ਵਾਲੇ ਜਿਹੜੇ ਹੜ੍ਹ ਨੇ ਉਹ ਮੇਰੀ ਪੀੜ੍ਹੀ ਦੀ ਉਮਰ ਦੇ ਲੋਕਾਂ ਨੂੰ ਯਾਦ ਨੇ ਕਿ ਜਿਹੜਾ 1988 ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਸੀ। ਸੋ ਉਸ ਤੋਂ ਬਾਅਦ ਫਿਰ 1992 ਦੇ ਵਿੱਚ ਹੜ੍ਹ ਆਏ ਸੀ, ਪਰ 1988 ਵਰਗੇ ਨਹੀਂ ਸੀਗੇ। ਉਸ ਤੋਂ ਬਾਅਦ ਹਰ ਸਾਲ ਕੁਛ ਨਾ ਕੁਛ ਇਲਾਕਿਆਂ ਦੇ ਵਿੱਚ ਪਾਣੀ ਮਾਰ ਕਰਦਾ ਰਿਹਾ, ਪਰ ਉਹ 1992 ਵਰਗਾ ਨਹੀਂ ਸੀਗਾ। ਅਤੇ ਫਿਰ 2023 ਦੇ ਵਿੱਚ ਜਿਹੜੀ ਮਾਰ ਪਈ ਖਾਸ ਤੌਰ ਦੇ ਉੱਤੇ ਮੰਡ ਇਲਾਕੇ ਨੂੰ, ਕਪੂਰਥਲੇ ਦੇ ਨੂੰ, ਉਹ ਹਾਲੇ ਉੱਥੋਂ ਉੱਭਰ ਰਿਹਾ ਸੀਗਾ ਅਤੇ ਲਗਾਤਾਰ ਉਸ ਸਾਲ ਦੋ ਵਾਰੀ ਉੱਥੇ ਮਾਰ ਪਈ, ਦੂਹਰੀ ਮਾਰ ਜਿਹੜੀ ਉੱਥੇ ਪਈ। ਅਤੇ ਉਹ ਹਾਲੇ ਉਸ ਚੋਂ ਆਪਣੇ ਜਿਹੜੀ ਉਹਨਾਂ ਨਾਲ ਹੋਈ ਸੀ ਉੱਥੇ ਜੋ ਕੁਦਰਤ ਨੇ ਮਾਰ ਕਰੀ ਮਾਰੀ ਸੀ, ਉਹਦੇ 'ਚੋਂ ਉੱਭਰ ਰਿਹਾ ਸੀ ਉਹ ਇਲਾਕਾ। ਪਰ ਜਿਹੜੀ ਆ ਹੁਣ ਦੁਬਾਰਾ ਨਵੇਂ ਸਿਰਿਓਂ ਕੁਦਰਤ ਨੇ ਫਿਰ ਜਿਹੜੀ ਆ ਉਸ ਇਲਾਕੇ ਨੂੰ ਵੀ, ਸੋ ਇਸ ਤੋਂ ਇਲਾਵਾ ਸਾਡੇ ਪਠਾਨਕੋਟ ਤੋਂ ਲੈ ਕੇ ਗੁਰਦਾਸਪੁਰ, ਡੇਰਾ ਬਾਬਾ ਨਾਨਕ ਅਤੇ ਇੱਧਰ ਅਜਨਾਲੇ ਤੋਂ ਲੈ ਕੇ ਇੱਧਰ ਆਪਣਾ ਤਰਨਤਾਰਨ, ਅੰਮ੍ਰਿਤਸਰ ਸਾਹਿਬ ਦਾ ਇਲਾਕਾ ਅਤੇ ਫਾਜ਼ਿਲਕਾ, ਫਿਰੋਜ਼ਪੁਰ ਦਾ ਇਲਾਕਾ, ਹਰੀਕੇ ਪੱਤਣ ਤੋਂ ਅੱਗੇ ਚੱਲ ਕੇ ਜੇ ਦੇਖੀਏ ਤਾਂ ਪਾਕਿਸਤਾਨ ਦੇ ਬਾਰਡਰ ਤੱਕ ਦਾ, ਇਹ ਸਾਰੇ ਇਲਾਕੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਮਾਰ ਪਈ ਹੈ ਇਸ ਵਾਰੀ ਕੁਦਰਤ ਦੀ। ਕਈ ਵਾਰੀ ਪੰਜਾਬ ਦੇ ਵਿੱਚ ਬਾਰਿਸ਼ ਨਹੀਂ ਸੀਗੀ ਤਾਂ ਉੱਪਰੋਂ ਪਹਾੜਾਂ ਦੀ ਬਾਰਿਸ਼ ਜਿਹੜੀ ਡੈਮਾਂ ਦੇ ਵਿੱਚ ਪਾਣੀ ਆਇਆ, ਉਹਨੇ ਮਾਰ ਕਰੀ। ਅਤੇ ਅੱਜ ਪੰਜਾਬ ਦੇ ਵਿੱਚ ਫਿਰ ਬਾਰਿਸ਼ ਨਹੀਂ ਸੀਗੀ, ਪਰ ਹਿਮਾਚਲ ਦੇ ਵਿੱਚ ਜਿਹੜਾ ਪਾਣੀ ਹੈ ਉਹ ਲਗਾਤਾਰ ਡੈਮਸ ਦੇ ਵਿੱਚ ਵਧਿਆ ਅਤੇ ਵੱਡੇ ਪੱਧਰ ਦੇ ਉੱਤੇ ਪਾਣੀ ਰਿਲੀਜ਼ ਸਤਲੁਜ ਦੇ ਵਿੱਚ ਵੀ ਆ ਰਿਹਾ, ਭਾਖੜਾ ਮੇਨ ਡੈਮ ਤੋਂ ਅਤੇ ਪੌਂਗ ਡੈਮ ਤੋਂ ਜਿਹੜਾ ਲਗਾਤਾਰ ਪਾਣੀ ਰਿਲੀਜ਼ ਕੀਤਾ ਜਾ ਰਿਹਾ, ਉਹ ਵੀ ਸਾਡੇ ਦਰਿਆਵਾਂ ਦੇ ਲੈਵਲ ਨੂੰ ਵਧਾ ਰਿਹਾ। ਸੋ ਦੂਜੇ ਪਾਸੇ ਘੱਗਰ ਦਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਜਿਹੜਾ ਉਹ ਕਾਫੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਸੁਖਨਾ ਝੀਲ ਚੰਡੀਗੜ੍ਹ ਨੂੰ ਡਰਾ ਰਹੀ ਹੈ। ਸੋ ਦੂਜੇ ਪਾਸੇ ਗੱਲ ਕਰੀਏ ਦਿੱਲੀ ਦੀ, ਦਿੱਲੀ ਨੂੰ ਜਮਨਾ ਰੰਗ ਦਿਖਾਉਣ ਦੇ ਮੂਡ 'ਚ, ਨੀਵੇਂ ਇਲਾਕਿਆਂ ਦੇ ਵਿੱਚ ਜਮਨਾ ਨੇ ਵੀ ਉੱਥੇ ਆਪਣੇ ਤੇਵਰ ਦਿਖਾ ਦਿੱਤੇ ਨੇ। ਖਤਰੇ ਦੇ ਨਿਸ਼ਾਨ ਤੱਕ ਜਮਨਾ ਜਿਹੜੀ ਆ ਪਾਰ ਕਰ ਚੁੱਕੀ ਹੈ। ਇਸੇ ਤਰ੍ਹਾਂ ਸਾਡੇ ਪੰਜਾਬ ਦੇ ਆ ਜਿਹੜੇ ਘੱਗਰ ਤੇ ਬਿਆਸ, ਆਪਣੇ ਸਤਲੁਜ ਦਰਿਆ ਨੇ, ਇਹਨਾਂ ਦੇ ਕੰਢੇ ਰਹਿਣ ਵਾਲੇ ਲੋਕਾਂ ਨੂੰ ਇਹਤਿਆਤਨ ਪ੍ਰਸ਼ਾਸਨ ਵੱਲੋਂ ਨੀਵੇਂ ਇਲਾਕਿਆਂ 'ਚੋਂ ਹਟ ਜਾਣ ਦੇ ਲਈ ਕਿਹਾ ਗਿਆ ਜਾਂ ਉਹਨਾਂ ਨੂੰ ਚੁਕੰਨੇ ਹੋ ਕੇ ਰਹਿਣ ਦੇ ਲਈ ਕਿਹਾ ਗਿਆ। ਸੋ ਮੈਂ ਅਕਸਰ ਇਹ ਗੱਲ ਕਹਿੰਦਾ ਹੁੰਦਾ ਵੀ ਪ੍ਰਸ਼ਾਸਨ ਵੱਲੋਂ ਜੋ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਇਨ ਬਿਨ ਜਿਹੜੀ ਉਹਨਾਂ ਦੀ ਪਾਲਣਾ ਕੀਤੀ ਜਾਵੇ। ਸੋ ਦੂਜੇ ਪਾਸੇ ਪੰਜਾਬ ਸਰਕਾਰ ਨੇ ਪੰਜਾਬ ਨੂੰ ਆਫਦਾ ਵਾਲਾ ਸੂਬਾ ਘੋਸ਼ਿਤ ਕਰ ਦਿੱਤਾ। ਸੋ ਹੁਣ ਪੂਰੇ ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਾ ਇਹਨੂੰ ਘੋਸ਼ਿਤ ਕਰ ਦਿੱਤਾ ਗਿਆ। ਸੋ ਇਹਦਾ ਮੋਟੇ ਤੌਰ ਦੇ ਉੱਤੇ ਜੋ ਫਾਇਦਾ ਹੋਏਗਾ, ਕੱਲ੍ਹ ਨੂੰ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦੀ ਭਰਪਾਈ ਜਿਹੜੀ ਆ ਉਹ ਉਸ ਹੜ੍ਹ ਪ੍ਰਭਾਵਿਤ ਕਿਉਂਕਿ ਇਲਾਕੇ ਦੇ ਵਿੱਚ ਇਹਦੇ ਵਿੱਚ ਆ ਜਾਣਾ ਇਹਨੇ, ਉਸ ਹਿਸਾਬ ਨਾਲ ਫਿਰ ਜੋ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਣਾ, ਉਹਦੇ ਵਿੱਚ ਉਹਦੀ ਭਰਪਾਈ ਹੋ ਸਕਦੀ ਹੈ। ਸੋ ਕੁੱਲ ਮਿਲਾ ਕੇ ਜਿੰਨੀ ਤਬਾਹੀ ਪੰਜਾਬ ਦੇ ਵਿੱਚ ਇਸ ਟਾਈਮ ਹੋ ਚੁੱਕੀ ਹੈ, ਸੋ ਇਹ ਕਦੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਪਾਣੀਆਂ ਦੇ ਨਾਮ 'ਤੇ ਵਸਿਆ ਇਹ ਸੂਬਾ ਪਾਣੀਆਂ ਦੇ ਨਾਲ ਹੀ ਬਰਬਾਦ ਹੋ ਰਿਹਾ। ਅਤੇ ਇਸ ਤੋਂ ਵੀ ਅੱਗੇ ਅਗਰ ਗੱਲ ਕਰ ਲਈਏ, ਚੜ੍ਹਦੇ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਇਸ ਤੋਂ ਵੀ ਮਾੜੇ ਹਾਲਾਤ ਲਹਿੰਦੇ ਪੰਜਾਬ ਪਾਕਿਸਤਾਨ ਵਾਲੇ ਪਾਸੇ ਵੀ ਨੇ। ਉੱਥੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਤਬਾਹੀ ਜਿਹੜੀ ਆ ਪਾਣੀ ਮਚਾ ਰਿਹਾ।
ਤੇ ਪਿੰਡਾਂ ਦੇ ਪਿੰਡ ਜਿਹੜੇ ਨੇ ਉਹ ਪਾਣੀ ਦੀ ਮਾਰ ਦੇ ਵਿੱਚ ਆਏ ਨੇ। ਭਾਰਤ ਦੇ ਵਿੱਚ ਵੀ ਅਗਰ ਪੰਜਾਬ ਦੀ ਮੈਂ ਗੱਲ ਕਰਾਂ ਤਾਂ ਲੱਖਾਂ ਏਕੜ ਫਸਲ ਜਿਹੜੀ ਆ ਉਹ ਬਰਬਾਦ ਹੋ ਚੁੱਕੀ ਹੈ। ਸੋ ਹੁਣ ਕਿਸਾਨੀ ਨੂੰ ਦੂਹਰੀ ਤੀਹਰੀ ਮਾਰ ਜਿਹੜੀ ਲਗਾਤਾਰ ਪਈ ਹੈ। ਸੋ ਇਸ ਤਰ੍ਹਾਂ ਜਿਹੜੇ ਪਿੰਡਾਂ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਨ ਵਾਲੇ, ਦਿਹਾੜੀ ਜੋਤਾ ਜਾਂ ਆਪਣਾ ਕੰਮ ਧੰਦਾ ਕਰਨ ਵਾਲੇ ਲੋਕ ਸੀਗੇ, ਉਹਨਾਂ ਨੂੰ ਪਿਛਲੇ ਜਿਹੜੇ ਮਹੀਨੇ ਡੇਢ ਮਹੀਨੇ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਰਹੇ ਨੇ ਉਹਦੇ ਨਾਲ ਉਹਨਾਂ ਦੀ ਜ਼ਿੰਦਗੀ ਬਦ ਤੋਂ ਬੱਤਰ ਹੁੰਦੀ ਜਾ ਰਹੀ ਹੈ। ਸੋ ਇਸ ਕਰਕੇ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਰਾਹਤ ਦੀ ਲੋੜ ਹੈ, ਜਿੱਥੇ ਉਹਨਾਂ ਤੱਕ ਪਾਣੀ ਤੋਂ ਲੈ ਕੇ ਹਰ ਇੱਕ ਚੀਜ਼ ਪਹੁੰਚਾਉਣ ਦੀ ਲੋੜ ਹੈ, ਸਾਫ਼ ਸੁਥਰਾ ਪੀਣ ਵਾਲਾ ਪਾਣੀ ਉੱਥੇ ਬਹੁਤ ਵੱਡੀ ਕਿੱਲਤ ਹੈ, ਕਿਉਂਕਿ ਉਹ ਇਲਾਕੇ ਦੇ ਵਿੱਚ ਹੁਣ ਜ਼ਮੀਨ ਹੇਠਲਾ ਪਾਣੀ ਹਾਲੇ ਕੁਝ ਸਮੇਂ ਲਈ ਪੀਣ ਯੋਗ ਨਹੀਂ ਰਹੇਗਾ। ਸੋ ਇਸ ਕਰਕੇ ਜਿਹੜੇ ਆ ਆਪਣੇ ਪਾਣੀ ਦੀਆਂ ਬੋਤਲਾਂ ਅਤੇ ਹੋਰ ਪੈਕਿੰਗ ਪਾਣੀ ਜਿਹੜਾ ਉੱਥੇ ਪਹੁੰਚਾਇਆ ਜਾ ਰਿਹਾ। ਸੋ ਪਾਣੀ ਤੋਂ ਲੈ ਕੇ ਹਰ ਚੀਜ਼ ਦੀ ਲੋੜ ਉੱਥੇ ਹੈਗੀ ਹੈ। ਸੋ ਇਸੇ ਤਰ੍ਹਾਂ ਜਿਹੜੇ ਇਹ ਲੋਕ ਨੇ, ਜਿਹੜੇ ਮਿਹਨਤ ਮਜ਼ਦੂਰੀ ਕਰਕੇ ਰੋਜ਼ ਦਾ ਕਮਾ ਕੇ ਖਾਣ ਵਾਲੇ ਲੋਕ ਨੇ, ਉਹਨਾਂ ਦੇ ਹਾਲਾਤ ਵੀ ਬਹੁਤ ਜ਼ਿਆਦਾ ਖਰਾਬ ਹੋਏ ਪਏ ਨੇ। ਸੋ ਜਦੋਂ ਕੋਈ ਕੰਮ ਨਹੀਂ ਚੱਲਿਆ, ਕੋਈ ਦਿਹਾੜੀ ਜੋਤਾ ਨਹੀਂ ਲੱਗਣਾ, ਔਰ ਦੂਸਰਾ ਕੋਈ ਰੇਹੜੀ ਫੜ੍ਹੀ ਲਾ ਕੇ ਕੰਮ ਚਲਾਉਣ ਵਾਲਾ, ਉਹਦਾ ਦਾ ਵੀ ਕੰਮ ਪੂਰੀ ਤਰੀਕੇ ਦੇ ਨਾਲ ਠੱਪ ਹੋਇਆ ਪਿਆ। ਸੋ ਅੱਜ ਪੰਜਾਬ ਦੇ ਜੋ ਹਾਲਾਤ ਬਣੇ ਨੇ ਹੜ੍ਹਾਂ ਨੂੰ ਲੈ ਕੇ, ਇਹ ਬਹੁਤ ਚਿੰਤਾਜਨਕ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਸਹਿਯੋਗ ਕਰਨ ਦੇ ਲਈ ਕਿਹਾ। ਸੋ ਲੋਕ ਆ ਵੀ ਰਹੇ ਨੇ ਅੱਗੇ, ਬਹੁਤ ਸਾਰੇ ਸੈਲੀਬ੍ਰਿਟੀ ਕਲਾਕਾਰ ਅੱਗੇ ਆ ਰਹੇ ਨੇ। ਸੋ ਕੁਛ ਉਦਯੋਗਪਤੀ ਜਿਹੜੇ ਨੇ ਆ ਵੀ ਰਹੇ ਨੇ। ਸੋ ਉਹਨਾਂ ਨੂੰ ਬੇਨਤੀ ਵੀ ਹੈ ਵੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰੋ। ਦੂਜੇ ਪਾਸੇ ਰਾਜ ਸਭਾ ਮੈਂਬਰ ਰਾਘਵ ਚੱਢਾ ਉਹਨਾਂ ਵੱਲੋਂ 3.25 ਕਰੋੜ ਰੁਪਈਆ ਰਾਹਤ ਕਾਰਜਾਂ ਦੇ ਲਈ ਦੇਣ ਦਾ ਉਹਨਾਂ ਨੇ ਐਲਾਨ ਕੀਤਾ ਆਪਣੇ MP fund ਦੇ ਵਿੱਚੋਂ। ਸੋ 3.25 ਕਰੋੜ ਰੁਪਈਆ ਰਾਹਤ ਕਾਰਜਾਂ ਦੇ ਲਈ ਰਾਜ ਸਭਾ ਮੈਂਬਰ ਰਾਘਵ ਚੱਢਾ ਆਪਣੇ ਵੱਲੋਂ ਦੇ ਰਹੇ ਨੇ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਵੱਡੀ ਲੀਡਰਸ਼ਿਪ ਜਿਹੜੀ ਹੈ ਦਿੱਲੀ ਦੀ, ਖਾਸ ਤੌਰ ਦੇ ਉੱਤੇ ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ, ਹੋਰ ਜਿਹੜੇ ਉੱਥੋਂ ਦੇ ਲੀਡਰ ਨੇ, ਉਹ ਪੰਜਾਬ ਦੇ ਵਿੱਚ ਪਹੁੰਚ ਰਹੇ ਨੇ, ਲੋਕਾਂ ਦੇ ਨਾਲ ਹਮਦਰਦੀ ਜਤਾ ਰਹੇ ਨੇ। ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿ ਰਹੇ ਸੀ ਕਿ ਆਮ ਤੌਰ ਦੇ ਉੱਤੇ ਦਿੱਲੀ ਵਾਲੀ ਲੀਡਰਸ਼ਿਪ ਨੇ ਪੰਜਾਬ ਨੂੰ ਬਾਹਰਲਾ ਘਰ ਬਣਾਇਆ ਹੋਇਆ ਸੀ, ਜਦੋਂ ਜੀ ਕਰਦਾ ਸੀ ਆ ਜਾਂਦੇ ਸੀ, ਪਰ ਹੁਣ ਜਦੋਂ ਪੰਜਾਬ ਵਿਪਤਾ ਦੇ ਵਿੱਚ ਹੈ ਉਦੋਂ ਕਿਉਂ ਨਹੀਂ ਆ ਰਹੇ। ਸੋ ਅੱਜ ਤਕਰੀਬਨ ਪੰਜਾਬ ਦੇ ਵਿੱਚ ਦਿੱਲੀ ਦੀ ਵੱਡੀ ਲੀਡਰਸ਼ਿਪ ਆਮ ਆਦਮੀ ਪਾਰਟੀ ਦੀ ਪਹੁੰਚ ਚੁੱਕੀ ਹੈ, ਲੋਕਾਂ ਦੇ ਹਾਲ ਜਾਣਨ ਦੇ ਲਈ ਇਲਾਕਿਆਂ ਦੇ ਵਿੱਚ ਵੀ ਜਾ ਰਹੇ ਨੇ। ਸੋ ਕੱਲ੍ਹ ਭਗਵੰਤ ਮਾਨ ਸਾਹਿਬ ਵੀ ਆਪਾਂ ਦੇਖਿਆ ਕਿ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਕਿਸ਼ਤੀ ਦੇ ਵਿੱਚ ਬੈਠ ਕੇ ਉਹਨਾਂ ਨੇ ਆਮ ਲੋਕਾਂ ਦੇ ਨਾਲ ਰਾਬਤਾ ਬਣਾਇਆ। ਸੋ ਇਸੇ ਤਰ੍ਹਾਂ ਪੰਜਾਬ ਦੇ ਬਹੁਤ ਸਾਰੇ ਮੰਤਰੀ ਜਿਹੜੇ ਨੇ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੇ ਦੁੱਖ ਤਕਲੀਫਾਂ ਸੁਣ ਰਹੇ ਨੇ। ਸਾਰੀਆਂ ਸਿਆਸੀ ਪਾਰਟੀਆਂ ਆਪਣੇ ਪੱਧਰ ਦੇ ਉੱਤੇ ਇਨਸਾਨੀਅਤ ਦੇ ਨਾਤੇ ਮਾਨਵਤਾ ਦੀ ਸੇਵਾ ਦੇ ਵਿੱਚ ਜੁਟ ਗਈਆਂ ਨੇ। ਧਾਰਮਿਕ ਜਿਹੜੀਆਂ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਬਹੁਤ ਸਾਰੀਆਂ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ, ਬੌੜੂ ਸਾਹਿਬ ਆਪਣਾ ਕਲਗੀਧਰ ਟਰੱਸਟ ਆ ਜਿਹੜਾ ਉਹ ਵੀ, ਅਤੇ ਹੋਰ ਬਹੁਤ ਸਾਰੇ ਟਰੱਸਟ ਨੇ, SP Singh Oberoi ਸਾਹਿਬ ਦਾ, ਟਰਸਟ ਹੈ, ਉਹ ਵੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਉਹ ਵੀ ਵੱਡੇ ਪੱਧਰ ਦੇ ਉੱਤੇ ਰਾਹਤ ਕਾਰਜਾਂ ਦੇ ਵਿੱਚ ਹੱਥ ਵੰਡਾ ਰਿਹਾ। ਖਾਲਸਾ ਏਡ ਵਾਲੇ ਅੱਗੇ ਆ ਰਹੇ ਨੇ। ਸੋ ਹੋਰ ਬਹੁਤ ਸਾਰੀਆਂ ਬਾਹਰਲੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਕੰਮ ਕਰ ਰਹੀਆਂ ਨੇ ਅਤੇ ਸਾਡੇ ਪੰਜਾਬ ਦੀਆਂ ਬਹੁਤ ਸਾਰੀਆਂ NGOs ਹੈਗੀਆਂ ਨੇ। ਲੋਕ ਆਪ ਮੁਹਾਰੇ ਪਿੰਡਾਂ ਦੇ ਪਿੰਡ ਲੋਕ ਇਕੱਠੇ ਹੋ ਕੇ ਜਿਹਦੇ ਕੋਲੋਂ ਵੀ ਜੋ ਸਰਦਾ ਅਤੇ ਉਹ ਆਪਣਿਆਂ ਦੀ ਮਦਦ ਕਰਨ ਵਾਸਤੇ ਮੂਹਰੇ ਹੋ ਕੇ ਖੜ੍ਹਦਾ। ਸੋ ਕੁੱਲ ਮਿਲਾ ਕੇ ਅੱਜ ਪੰਜਾਬ ਨੂੰ, ਪੰਜਾਬੀਆਂ ਨੂੰ ਆਪਣੀ ਹਮਦਰਦੀ ਦੀ, ਆਪਣੇ ਸਹਿਯੋਗ ਦੀ ਲੋੜ ਹੈ, ਜਿਹੜੇ ਅੱਜ ਉਹਨਾਂ ਹਾਲਾਤਾਂ ਦੇ ਵਿੱਚ ਨੇ ਜਿੱਥੋਂ ਉਹਨਾਂ ਨੂੰ ਸਰਵਾਈਵ ਕਰਨ ਵਾਸਤੇ ਕਈ ਕਈ ਸਾਲ ਲੱਗ ਜਾਣੇ ਨੇ। ਸੋ ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਨਾਲ ਡਬਲ ਟੱਚ ਕਰਕੇ ਸਕਰੀਨ ਦੇ ਉੱਤੇ ਲਾਈਕ ਹੋ ਜਾਣਾ ਜੀ। ਸੋ ਡਬਲ ਟੱਚ ਕਰੋਗੇ, ਸਕਰੀਨ ਦੇ ਉੱਤੇ ਚੱਲਦਾ ਚੱਲਦਾ ਪ੍ਰੋਗਰਾਮ ਨੇ ਲਾਈਕ ਹੋ ਜਾਣਾ। ਸੋ ਇਸ ਤੋਂ ਇਲਾਵਾ ਜਿਹਨਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਆਪਾਂ 10,000 ਦਾ ਟੀਚਾ ਜਿਹੜਾ ਸਬਸਕ੍ਰਿਪਸ਼ਨ ਦਾ ਹੁਣੇ ਪਿੱਛੇ ਪੂਰਾ ਕੀਤਾ। ਸੋ ਆਹ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਆਪਾਂ ਹੁਣ 15,000 ਦਾ ਟੀਚਾ ਪਾਰ ਕਰ ਲਿਆ। ਸੋ ਇਸ ਮਹੀਨੇ ਦੇ ਵਿੱਚ ਆਪਾਂ ਨੇ ਟਾਰਗੇਟ ਦਿੱਤਾ ਸੀ 20,000 ਸਬਸਕ੍ਰਿਪਸ਼ਨ ਦਾ, ਪਰ ਬਹੁਤ ਸਾਰੇ ਦਰਸ਼ਕਾਂ ਨੇ ਕਿਹਾ ਸੀ ਵੀ 20 ਨਹੀਂ, ਆਪਾਂ ਇਹਨੂੰ ਟਾਰਗੇਟ ਨੂੰ ਹੋਰ ਵਧਾਵਾਂਗੇ, ਵੀ ਅਸੀਂ ਜਿੰਨੀ ਜਲਦੀ ਹੋ ਸਕਦਾ ਹੋਰ ਵੱਧ ਤੋਂ ਵੱਧ ਸਬਸਕ੍ਰਿਪਸ਼ਨ ਜਿਹੜੀ ਹੈ Media Apna Punjab ਦੀ ਕਰਾਵਾਂਗੇ। ਤੁਸੀਂ ਸਾਰੇ ਸਹਿਯੋਗ ਕਰ ਰਹੇ ਹੋ, ਤੁਹਾਡਾ ਸਭ ਦਾ ਧੰਨਵਾਦ ਹੈ। ਸੋ ਜਿਨ੍ਹਾਂ ਦੋਸਤਾਂ ਨੇ ਵੀ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ। ਔਰ ਦੂਜਾ ਜਿਹੜਾ ਜੀ ਵੱਧ ਤੋਂ ਵੱਧ ਕੋਸ਼ਿਸ਼ ਕਰਿਓ ਚੱਲਦੇ ਚੱਲਦੇ ਪ੍ਰੋਗਰਾਮ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਪੰਜਾਬ ਦੀ ਅਸਲ ਤਸਵੀਰ ਜਿਹੜੀ ਹੈ ਉਹ ਪੰਜਾਬੀ ਆਪਣੀ ਆਮ ਭਾਸ਼ਾ ਦੇ ਵਿੱਚ, ਆਮ ਜਿਹੜੇ ਸਾਡੇ ਬਜ਼ੁਰਗ ਭੈਣਾਂ ਭਰਾ ਜਿਹੜੇ ਘੱਟ ਪੜ੍ਹੇ ਵੀ ਹੈਗੇ ਨੇ, ਉਹ ਵੀ ਇਸ ਚੀਜ਼ ਨੂੰ ਲਾਈਵ ਦੇਖ ਵਧੀਆ ਆਪਣੀ ਸਮਝ ਸਕਦੇ ਆ। ਸੋ ਕੁੱਲ ਮਿਲਾ ਕੇ ਜਿਹੜੀ ਹੁਣ ਤੱਕ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ, ਪੰਜਾਬ ਦੇ ਵਿੱਚ ਸਾਰੇ ਇਲਾਕੇ ਨੂੰ ਹੜ੍ਹ ਪ੍ਰਭਾਵਿਤ ਇਲਾਕਾ ਘੋਸ਼ਿਤ ਕਰ ਦਿੱਤਾ ਗਿਆ ਅਤੇ ਦੂਜੇ ਪਾਸੇ ਲੱਖਾਂ ਏਕੜ ਫਸਲ ਜਿਹੜੀ ਆ ਉਹ ਪਾਣੀ ਦੀ ਮਾਰ ਦੇ ਵਿੱਚ ਹੈ ਅਤੇ ਭਾਖੜਾ ਡੈਮ ਅਤੇ ਪੌਂਗ ਡੈਮ ਤੋਂ ਜਿਹੜਾ ਪਾਣੀ ਵਾਧੂ ਰਿਲੀਜ਼ ਛੱਡਣ ਦੇ ਨਾਲ ਸਤਲੁਜ ਅਤੇ ਬਿਆਸ ਦੇ ਵਿੱਚ ਜਿਹੜਾ ਪਾਣੀ ਵੱਧ ਸਕਦਾ, ਪਰ ਬਿਆਸ ਦੇ ਵਿੱਚ ਪਾਣੀ ਦੀ ਆਮਦ ਥੋੜ੍ਹੀ ਘਟੀ ਦੱਸੀ ਜਾ ਰਹੀ ਹੈ। ਸੋ ਹੁਣ ਪੌਂਗ ਡੈਮ ਤੋਂ ਜੇਕਰ ਜ਼ਿਆਦਾ ਪਾਣੀ ਛੱਡਿਆ ਜਾਂਦਾ, ਸੋ ਕਿਸ ਤਰ੍ਹਾਂ ਦੇ ਹਾਲਾਤ ਹੋਣਗੇ, ਉਹ ਜੋ ਵੀ ਅਪਡੇਟ ਹੋਏਗੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਸਤਲੁਜ ਅਤੇ ਘੱਗਰ ਦਰਿਆ ਜਿਹੜਾ ਉਹ ਮਾਲਵੇ ਦੇ ਵੱਡੇ ਹਿੱਸੇ ਨੂੰ ਜਿਹੜਾ ਇੱਕ ਤਰ੍ਹਾਂ ਨਾਲ ਉਹਨੇ ਸੂਲੀ ਦੇ ਉੱਤੇ ਟੰਗਿਆ ਹੋਇਆ ਕਹਿ ਸਕਦੇ ਹਾਂ ਆਪਾਂ, ਕਿਉਂਕਿ ਜਿਹੜੇ ਆਸ-ਪਾਸ ਦੇ ਰਹਿਣ ਵਾਲੇ ਇਲਾਕੇ ਦੇ ਲੋਕ ਨੇ ਅਤੇ ਉਹ ਬੜੇ ਡਰ ਦੇ ਸਹਿਮ ਦੇ ਮਾਹੌਲ ਦੇ ਵਿੱਚ ਨੇ, ਕਿਉਂਕਿ ਪਾਣੀ ਹੈ, ਪਾਣੀ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਣਾ। ਔਰ ਦੂਸਰਾ ਇੱਥੋਂ ਸਾਡੇ ਪੰਜਾਬ ਦੇ ਵਿੱਚ ਤਾਂ ਜਿਹੜਾ ਨੁਕਸਾਨ ਇਹਨੇ ਕਰਨਾ, ਸੋ ਇਹ ਕਰ ਰਿਹਾ ਬਹੁਤ ਵੱਡੇ ਪੱਧਰ ਦੇ ਉੱਤੇ, ਲਹਿੰਦੇ ਪੰਜਾਬ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਤਬਾਹੀ ਦਾ ਸਬੱਬ ਜਿਹੜਾ ਪਾਣੀ ਬਣਿਆ ਹੋਇਆ। ਸੋ ਇਹ ਜਿਹੜੀਆਂ ਕੁਦਰਤੀ ਮਾਰਾਂ ਨੇ ਇਸ ਵਾਰੀ ਇਸ ਇਲਾਕੇ ਦੇ ਵਿੱਚ, ਇਸ ਖਿੱਤੇ ਦੇ ਵਿੱਚ ਬਹੁਤ ਵੱਡੇ ਪੱਧਰ 'ਤੇ ਨੇ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਆਪਾਂ ਦੇਖਿਆ ਬਹੁਤ ਸਾਰੇ ਬੱਦਲ ਫਟਣ ਦੀਆਂ ਘਟਨਾਵਾਂ, ਜ਼ਮੀਨ ਖਿਸਕਣ ਦੀਆਂ ਘਟਨਾਵਾਂ, ਪਹਾੜਾਂ ਤੋਂ ਪੱਥਰ ਖਿਸਕਣ ਦੀਆਂ ਘਟਨਾਵਾਂ, ਬਹੁਤ ਸਾਰੇ ਹਾਈਵੇ ਬੰਦ ਨੇ ਉੱਥੇ, ਬਹੁਤ ਨੁਕਸਾਨ ਜਿਹੜਾ ਜੰਮੂ ਸੈਕਟਰ ਦੇ ਵਿੱਚ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੋ ਦੂਜੇ ਪਾਸੇ ਗੱਲ ਕਰੀਏ ਤਾਂ ਆਪਣਾ ਹਿਮਾਚਲ ਦੇ ਵਿੱਚ ਵੀ ਬਹੁਤ ਵੱਡੇ ਪੱਧਰ 'ਤੇ ਤਬਾਹੀ ਹੋਈ ਹੈ ਅਤੇ ਉੱਥੇ ਬਿਜਲੀ ਦਾ ਨੈਟਵਰਕ ਜਿਹੜਾ ਉਹ ਕਾਫੀ ਪ੍ਰਭਾਵਿਤ ਹੋਇਆ। ਸੋ ਇਸ ਤੋਂ ਇਲਾਵਾ ਉੱਥੇ ਦਾ ਜਿਹੜਾ ਗੱਲ ਕਰੀਏ ਤਾਂ ਰੋਡ ਨੈਟਵਰਕ ਹੈ, ਉਹ ਬਹੁਤ ਬੁਰੇ ਤਰੀਕੇ ਨਾਲ ਪ੍ਰਭਾਵਿਤ ਹੋਇਆ। ਜਿਹੜੇ ਹਾਈਵੇ, ਮੇਨ ਹਾਈਵੇ ਨੇ ਲੇਹ ਲਦਾਖ ਤੱਕ ਉੱਪਰ ਜਾਣ ਵਾਲੇ, ਇਹਨਾਂ ਦੇ ਆਪਣੇ ਹਿਮਾਚਲ ਦੇ ਜਿਹੜੇ ਵੱਡੇ ਹੋਰ ਵੱਡੇ ਹਿੱਸੇ ਨੂੰ ਜੋੜਦੀ ਹੈ, ਇੱਧਰੋਂ ਕੁੱਲੂ ਮਨਾਲੀ ਵਾਲੇ ਸਾਡੇ ਜਿਹੜੇ ਰਸਤੇ ਨੇ, ਉਹ ਸਾਰੇ ਜਿਹੜੇ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਏ ਨੇ। ਸੋ ਇਸ ਕਰਕੇ ਕਾਫੀ ਨੁਕਸਾਨ ਜਿਹੜਾ ਵੱਡੇ ਪੱਧਰ ਦੇ ਉੱਤੇ ਹੋ ਰਿਹਾ। ਸੋ ਇਹਨੂੰ ਕੱਟ ਦਿਓ ਉੱਪਰੋਂ ਦੁਬਾਰਾ ਸਕਰੀਨ ਦੇ ਉੱਤੋਂ। ਹੋ ਗਿਆ ਕਲੀਅਰ? ਹਾਂਜੀ। ਸੋ thank you. ਸੋ ਅੱਜ ਥੋੜ੍ਹੀਆਂ ਜਿਹੀਆਂ ਸੇਵਾਵਾਂ ਅਸੀਂ ਬੱਚੇ ਦੀਆਂ ਲੈ ਰਹੇ ਹਾਂ ਇੱਕ ਦੀਆਂ। ਸੋ ਹੁਣ ਮੇਰੇ ਖਿਆਲ ਨਾਲ ਤੁਹਾਡੇ ਤੱਕ ਪ੍ਰਸਾਰਣ ਜਿਹੜਾ ਸਾਡਾ ਠੀਕ ਚੱਲ ਰਿਹਾ, ਸਹੀ ਚੱਲ ਰਿਹਾ ਜੀ? ਬਿਲਕੁਲ। ਸੋ ਬਿਲਕੁਲ ਜੀ। ਸੋ ਅੱਜ ਜਿੱਦਾਂ ਮੈਂ ਦੱਸਿਆ ਵੀ ਅੱਜ ਬਾਹਰ ਹੋਣ ਕਰਕੇ ਲਾਈਟ ਵੀ ਉੱਦਾਂ ਦੀ ਵਾ ਸਾਡੇ ਕੋਲ, ਸਿਰਫ ਖਬਰਾਂ ਕਰਨ ਤੱਕ ਅੱਜ ਤੁਹਾਡੇ ਨਾਲ ਸਾਂਝ ਬਣਾ ਰਹੇ ਹਾਂ। ਸੋ ਇਸ ਕਰਕੇ ਜਿਸ ਤਰ੍ਹਾਂ ਦਾ ਵੀ ਅੱਜ ਮੇਨ ਸੀਗਾ ਵੀ ਸਾਡਾ ਤੁਹਾਡੇ ਤੱਕ ਖਬਰਾਂ ਲੈ ਕੇ ਆਈਏ, ਸੋ ਉਹਦੇ ਕਰਕੇ ਅੱਜ ਥੋੜ੍ਹਾ ਜਿਹਾ ਬਾਹਰ ਹੋਣ ਕਰਕੇ ਤੁਹਾਨੂੰ ਸ਼ਾਇਦ ਆਵਾਜ਼ ਦੇ ਵਿੱਚ ਜਾਂ ਲਾਈਟ ਦੇ ਵਿੱਚ ਵੀ ਕੋਈ ਦਿੱਕਤ ਆ ਸਕਦੀ ਹੈ, ਉਹਦੇ ਲਈ ਮਾਫੀ ਚਾਹੁੰਦੇ ਹਾਂ। ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਲਾਈਕ ਨਹੀਂ ਕੀਤਾ, ਚੱਲਦੇ ਚੱਲਦੇ ਪ੍ਰੋਗਰਾਮ ਨੂੰ ਲਾਈਕ ਜ਼ਰੂਰ ਕਰ ਦਿਓ ਔਰ ਡਬਲ ਟੱਚ ਕਰ ਦਿਓ ਸਕਰੀਨ ਦੇ ਉੱਤੇ, ਲਾਈਕ ਹੋ ਜਾਏਗਾ ਚੱਲਦਾ ਚੱਲਦਾ ਪ੍ਰੋਗਰਾਮ। ਅਤੇ ਨਾਲ ਦੀ ਨਾਲ ਜਿਹੜਾ ਆਪਣਾ ਤੁਹਾਡਾ ਗੱਲ ਕਰੀਏ ਤਾਂ ਅੱਜ ਇੱਕ ਫੋਨ ਕਾਲ ਜਿਹੜੀ ਵਾਰ-ਵਾਰ ਤੰਗ ਕਰ ਰਹੀ ਹੈ, ਸੋ ਮੈਂ ਮਾਫੀ ਚਾਹੁੰਦਾ ਕਿ ਅੱਜ ਬਾਹਰ ਹੋਣ ਕਰਕੇ ਬਹੁਤ ਸਾਰੀ ਸਮੱਸਿਆ ਜਿਹੜੀ ਅੱਜ ਰਹਿਣੀ ਆ ਸਾਨੂੰ। ਸੋ ਹੁਣ ਮੇਰੇ ਖਿਆਲ ਆ ਪਿਕਚਰ ਕਲੀਅਰ ਤੁਹਾਡੇ ਤੱਕ ਜਾ ਰਹੀ ਹੋਣੀ ਹੈ। ਸੋ ਅੱਜ ਕਿਉਂਕਿ ਬਾਹਰ ਦਾ ਜਦੋਂ ਫਲੋ ਨਾ ਬਣੇ ਗੱਲਬਾਤ ਦਾ, ਫਿਰ ਮਜ਼ਾ ਨਹੀਂ ਆਉਂਦਾ ਜੀ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜ਼ਰੂਰ ਸਬਸਕ੍ਰਾਈਬ ਕਰ ਲਿਓ। ਸੋ ਵੱਡੀ ਖਬਰ ਇਹੀ ਅੱਜ ਪੰਜਾਬ ਦੀ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜਾ ਆ ਰਾਹਤ ਕਾਰਜ ਵੱਡੇ ਪੱਧਰ 'ਤੇ ਜਾਰੀ ਨੇ, ਪਰ ਡੈਮਾਂ ਦੇ ਵਿੱਚ ਪਾਣੀ ਵਧਣ ਦੇ ਨਾਲ, ਲਗਾਤਾਰ ਪਾਣੀ ਜਿਹੜਾ ਜ਼ਿਆਦਾ ਛੱਡਣ ਦੇ ਨਾਲ ਬਹੁਤ ਸਾਰੇ ਦਰਿਆਵਾਂ ਦਾ ਲੈਵਲ ਵੱਧ ਰਿਹਾ। ਦੂਜੇ ਪਾਸੇ ਚੰਡੀਗੜ੍ਹ ਅਤੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਤੋਂ ਹਲਕੀ ਤੋਂ ਦਰਮਿਆਨੀ ਤੋਂ ਭਾਰੀ ਬਾਰਿਸ਼ ਦਾ ਅਲਰਟ ਜਿਹੜਾ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਜਿਹੜਾ ਉਹ ਜਾਰੀ ਹੋਇਆ। ਸੋ ਰਾਜਸਥਾਨ ਦਾ ਕੁਛ ਹਿੱਸਾ ਅਤੇ ਦੂਜੇ ਪਾਸੇ ਹਰਿਆਣੇ ਦਾ ਹਿੱਸਾ ਅਤੇ ਮੱਧ ਪ੍ਰਦੇਸ਼ ਤੱਕ ਦੇ ਕਾਫੀ ਹਿੱਸੇ ਅਤੇ ਜੰਮੂ ਕਸ਼ਮੀਰ ਅਤੇ ਹਿਮਾਚਲ ਅਤੇ ਪੰਜਾਬ ਦਾ ਵੱਡਾ ਹਿੱਸਾ ਇਹ ਬਾਰਿਸ਼ ਦੇ ਜਿਹੜੇ ਅਲਰਟ ਜਾਰੀ ਕੀਤੇ ਗਏ ਨੇ ਕਾਫੀ ਜ਼ਿਲ੍ਹਿਆਂ ਦੇ ਲਈ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਚੱਲਦੇ ਚੱਲਦੇ ਪ੍ਰੋਗਰਾਮ ਨੂੰ ਡਬਲ ਟੱਚ ਕਰਕੇ ਸਕਰੀਨ ਦੇ ਉੱਤੇ ਲਾਈਵ ਕਰ ਦਿਓ। ਸੋ ਅੱਜ ਕੁਛ ਇੰਨੀਆਂ ਕੁ ਖਬਰਾਂ ਸੀ, ਮੇਨ ਤਾਂ ਅੱਜ ਆਪਾਂ ਨੇ ਹੜ੍ਹਾਂ ਦੀ ਗੱਲ ਕਰਨੀ ਸੀ, ਇਸ ਕਰਕੇ ਅੱਜ ਇੰਨੀਆਂ ਕੁ ਜਿਹੜਾ ਆਪਾਂ ਲਾਈਵ ਇਹਨੂੰ ਇੱਥੇ ਸਮਾਪਤ ਕਰਾਂਗੇ ਅਤੇ ਉਮੀਦ ਕਰਦਾ ਕਿ ਇਹ ਆਵਾਜ਼ਾਂ ਅਤੇ ਪਿਕਚਰ ਤੁਹਾਡੇ ਤੱਕ ਕਲੀਅਰ ਆਈ ਹੋਏਗੀ। ਸੋ ਮੈਂ ਹੁਣ ਮਾਫੀ ਚਾਹੂੰਗਾ ਕਿਉਂਕਿ ਇੱਥੇ ਇਸ ਟਾਈਮ ਮੈਂ ਬਿਲਕੁਲ ਤੁਹਾਡੇ ਮੈਸੇਜ ਵੀ ਨਹੀਂ ਪੜ੍ਹ ਪਾ ਰਿਹਾ। ਸੋ ਇਸ ਕਰਕੇ ਇਸ ਲਾਈਵ ਨੂੰ ਹੁਣ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਅਲਫਾਜ਼ ਵੱਧ ਘੱਟ ਕਿਹਾ ਹੋਵੇ ਉਹਦੇ ਲਈ ਮਾਫੀ, ਔਰ ਕਿਸੇ ਵੀ ਤਰ੍ਹਾਂ ਦੇ ਅੱਜ ਅਸੁਵਿਧਾ ਤੁਹਾਨੂੰ ਹੋਈ ਹੈ ਉਹਦੇ ਲਈ ਵੀ ਮਾਫੀ ਚਾਹੁੰਦੇ। ਪਰ ਕੱਲ੍ਹ ਦਾ ਲਾਈਵ ਪ੍ਰੋਗਰਾਮ ਜਿਹੜਾ ਉਹ ਕਾਫੀ ਖਾਸ ਹੋਊਗਾ।
ਸੋ ਅੱਜ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਡਬਲ ਟੱਚ ਨਹੀਂ ਕਰਿਆ, ਸਕਰੀਨ ਦੇ ਉੱਤੇ ਡਬਲ ਟੱਚ ਕਰ ਦਿਓ ਜੀ ਤੇ ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਬਹੁਤ ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਸੋ ਦਿਓ ਇਜਾਜ਼ਤ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।